ਗੋਲਡਨ ਗੇਟ ਦੇ ਹਾਲਾਤ ਵੇਖ ਲਓ ਤੁਸੀਂ, ਇੰਨੀ ਇੰਨੀ ਬੂਟੀ ਜੰਮੀ ਆ, ਉਹਦੇ ਰੰਗ ਮੈਂ ਕਹਿੰਦਾ ਗੋਲਡਨ ਸੁਨਹਿਰੀ ਗੇਟ ਸੀ ਤੇ ਹੁਣ ਤੇ ਮੇਰੇ ਹਿਸਾਬ ਨਾਲ ਉਹਨੂੰ ਕਾਲਾ ਗੇਟ ਕਹਿਣਾ ਸ਼ੁਰੂ ਕਰ ਦਈਏ।
ਪਰ ਥੋੜ੍ਹੀ ਹੀ ਦੂਰ, ਕਹਿੰਦੇ 100 ਮੀਟਰ ਦੀ ਦੂਰੀ ਉੱਤੇ ਐਮਐਲਏ ਸਾਹਿਬ ਦਾ ਘਰ ਆ, ਉਹਨਾਂ ਦਾ ਧਿਆਨ ਕਿਉਂ ਨਹੀਂ ਪਿਆ?
ਤੁਸੀਂ ਦੇਖੋ ਕਿ ਆਪਾਂ ਜਿੱਥੇ ਖਲੋਤੇ ਹਾਂ, ਪੰਜ ਸਟੇਟ ਨੂੰ ਇਹ ਰਸਤਾ ਜੋੜਦਾ, ਹਿਮਾਚਲ, ਜੰਮੂ, ਇੱਧਰ ਰਾਜਸਥਾਨ, ਚੰਡੀਗੜ੍ਹ, ਹਰਿਆਣਾ, ਦਿੱਲੀ। ਤੁਸੀਂ ਦੱਸੋ ਹੋਰ ਇਸ ਤੋਂ ਇਲਾਵਾ ਮੈਂ ਕਿੰਨੀਆਂ ਸਟੇਟ ਗਿਣਾਵਾਂ? ਤੇ ਉੱਥੇ ਜਦੋਂ ਲੋਕ ਆਉਂਦੇ ਆ, ਸੈਂਟਰ ਦੇ ਕੈਬਨਿਟ ਮੰਤਰੀ, ਤੇ ਕੀ ਹਾਲਾਤ ਵੇਖਦੇ ਹੋਣਗੇ?
ਤੇ ਕਿੰਨੀ ਕੁ ਸ਼ਰਮ ਆਉਂਦੀ ਹੋਊਗੀ ਸਾਨੂੰ ਅਤੇ ਕੀ ਕਹਿੰਦੇ ਹੋਣਗੇ ਵੀ ਅੰਮ੍ਰਿਤਸਰ ਸਾਹਿਬ ਦਾ ਇਹ ਵਿਕਾਸ ਹੋਇਆ ਵਾ। ਅੰਮ੍ਰਿਤਸਰ ਦੇ ਘਰ ਵੜਦਿਆਂ ਹੀ ਜਿਹੜਾ ਕਿ ਗੰਦਾ ਪਾਣੀ, ਗੋਡੇ ਗੋਡੇ ਪਾਣੀ ਖੜ੍ਹਾ ਵਾ, ਇੰਨਾ ਬੁਰਾ ਹਾਲ ਵੀ ਛੱਪੜ ਦਾ ਰੂਪ ਧਾਰਨ ਕਰ ਗਿਆ।
ਭਾਜੀ, ਹੁਣ ਤੇ ਵਿਕਾਸ ਵਾਲੀ ਗੱਲ ਹੀ ਛੱਡ ਦਿਓ, ਆਪਾਂ ਵਿਕਾਸ ਦੀ ਤੇ ਗੱਲ ਹੀ ਨਹੀਂ ਕਰਨ ਡੇ। ਅਸੀਂ ਕਹਿੰਦੇ ਜਿਹੜੀ ਚੀਜ਼ ਬਣੀ ਆ ਉਹਨੂੰ ਮੇਨਟੇਨ ਹੀ ਕਰ ਲਈਏ। ਅੰਮ੍ਰਿਤਸਰ ਦੇ ਵਿੱਚ ਡੇਂਗੂ ਦੇ ਦਿਨੋਂ ਦਿਨ ਕੇਸ ਵੱਧ ਰਹੇ ਆ, ਲੱਖਾਂ ਲੋਕੀ ਇਹਦੀ ਚਪੇਟ 'ਚ ਆ ਜਾਂਦੇ ਆ, ਹਜ਼ਾਰਾਂ ਲੋਕੀ ਇਹਦੀ ਚੀਜ਼ ਚਪੇਟ ਜਾਂਦੇ, ਕਈ ਜਾਨਾਂ ਚਲੀ ਜਾਂਦੀਆਂ। ਤੇ ਇਹ ਇੱਥੋਂ ਹੀ ਪਨਪਣਾ, ਹੋਰ ਕਿਹੜਾ ਡੇਂਗੂ ਦਾ ਮੱਛਰ ਆਸਮਾਨ 'ਚੋਂ ਡਿੱਗ ਜਾਣਾ? ਮੈਨੂੰ ਬੜੇ ਵੀਰਾਂ ਨੇ ਕਿਹਾ ਕਿ ਭਾਜੀ ਫਲਾਣੀ ਜਗ੍ਹਾ ਮੁੱਦਾ ਵਾ, ਤੁਸੀਂ ਬੋਲੋ, ਫਲਾਣੀ ਜਗ੍ਹਾ ਮੁੱਦਾ ਵਾ, ਤੁਸੀਂ ਬੋਲੋ, ਸਰਕਾਰ ਨੂੰ ਦੱਸੋ, ਇਹ ਚੀਜ਼ ਵੱਲ ਧਿਆਨ ਕਰਾਓ। ਅਸੀਂ ਨਹੀਂ ਬੋਲੇ ਕਿਉਂਕਿ ਲੋਕਾਂ ਨੇ ਚਾਵਾਂ ਨਾਲ ਸਰਕਾਰ ਬਣਾਈ ਹੈ। ਸਰਕਾਰ ਨੂੰ ਟਾਈਮ ਚਾਹੀਦਾ ਹੁੰਦਾ ਵਾ ਪੈਰ ਪੱਕੇ ਕਰਨ ਨੂੰ, ਪਰ ਹੁਣ ਤੇ ਮੇਰੇ ਹਿਸਾਬ ਨਾਲ ਬੜਾ ਟਾਈਮ ਹੋ ਗਿਆ, 3 ਸਾਲ ਹੋ ਗਏ ਆ।
ਕਹਿੰਦੇ ਵੀ ਪੰਜਾਬ ਦਾ ਵਿਕਾਸ ਹੋ ਰਿਹਾ, ਪੰਜਾਬ ਵਿੱਚ ਡਿਵੈਲਪਮੈਂਟ ਹੋ ਰਹੀ ਆ, ਕੀ ਲੱਗਦਾ ਇਹ ਡਿਵੈਲਪਮੈਂਟ ਆ? ਉਪ ਮੁੱਖ ਮੰਤਰੀ ਸੀ ਜਿਹੜੇ ਸੁਖਬੀਰ ਸਿੰਘ ਬਾਦਲ, ਉਹਨਾਂ ਕੋਲੋਂ ਕਿਹਾ ਗਿਆ ਸੀ ਵੀ ਸੜਕਾਂ ਤੇ ਭਾਵੇਂ ਬੰਬ ਸੁੱਟ ਦਿਓ, ਸੜਕਾਂ ਨਹੀਂ ਟੁੱਟਣਗੀਆਂ। ਕੀ ਲੱਗਦਾ ਉਹਨਾਂ ਦੀਆਂ ਜਿਹੜੀਆਂ ਉਸ ਟਾਈਮ ਦੀ ਜਿਹੜੀਆਂ ਸੜਕਾਂ ਬਣਾਈਆਂ ਹੋਈਆਂ ਹਜੇ ਤੱਕ ਹੈਗੀਆਂ ਨੇ, ਗਾਂਹ ਹਜੇ ਤੱਕ ਸੜਕਾਂ ਨਹੀਂ ਬਣਾਈਆਂ ਕਿਸੇ ਨੇ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਮੇਨ ਐਂਟਰੈਂਸ ਦੀਆਂ, ਮੇਨ ਗੇਟ ਦੀਆਂ, ਜਿੱਥੋਂ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ੁਰੂਆਤ ਹੁੰਦਾ। ਅੰਮ੍ਰਿਤਸਰ ਸਾਹਿਬ ਸਿਫਤੀ ਦਾ ਘਰ ਕਿਹਾ ਜਾਂਦਾ, ਪਰ ਤੁਹਾਨੂੰ ਕੋਈ ਤਸਵੀਰਾਂ ਵਿਖਾਵਾਂਗੇ ਕੀ ਹਾਲਾਤ ਨੇ ਅੰਮ੍ਰਿਤਸਰ ਦੇ ਸਿਫਤੀ ਦੇ ਘਰ ਦੀਆਂ, ਜਿੱਥੇ ਕਿ ਪਾਣੀ ਜਿਹੜਾ ਕਿ ਗੋਡੇ ਗੋਡੇ ਪਾਣੀ ਖੜ੍ਹਾ ਆ ਅਤੇ ਲੋਕਾਂ ਦੇ ਕੀ ਹਾਲਾਤ ਨੇ, ਲੋਕ ਲੰਘਣ ਤੋਂ ਇੱਥੋਂ ਮਜਬੂਰ ਨੇ। ਤੁਸੀਂ ਤਸਵੀਰਾਂ ਵਿੱਚ ਸਾਂਝੀ ਕਰ ਸਕਦੇ ਆ, ਇਹ ਅੰਮ੍ਰਿਤਸਰ ਦੇ ਮੇਨ ਐਂਟਰੈਂਸ ਦੀਆਂ ਤਸਵੀਰਾਂ ਨੇ, ਕਿੰਨਾ ਕੁ ਇੱਥੇ ਪਾਣੀ ਖੜ੍ਹਿਆ ਵਾ। ਪਰ ਮੈਨੂੰ ਲੱਗਦਾ ਵੀ ਕਿਸੇ ਸਰਕਾਰ ਦਾ, ਕਿਸੇ ਐਮਐਲਏ ਦਾ ਜਿਹੜਾ ਕੇਵਲ ਧਿਆਨ ਨਹੀਂ ਪੈ ਰਿਹਾ। ਇਹ ਛੱਪੜ ਦਾ ਰੂਪ ਜਿਹੜਾ ਕਿ ਧਾਰਨ ਕਰ ਗਿਆ। ਇੱਥੋਂ ਕਹਿੰਦੇ 100 ਗਜ, 100 ਮੀਟਰ ਦੀ ਜਿਹੜੀ ਦੂਰੀ ਦੇ ਉੱਤੇ ਐਮਐਲਏ ਸਾਹਿਬ ਦਾ ਘਰ ਆ, ਪਰ ਪਤਾ ਨਹੀਂ ਕਿਉਂ ਨਹੀਂ ਇਹਨਾਂ ਵੱਲ ਧਿਆਨ ਦੇ ਕੀਤਾ ਜਾ ਰਿਹਾ। ਤੇ ਇਸ ਮੁੱਦੇ ਦਾ ਗੱਲਬਾਤ ਕਰਾਂਗੇ, ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਅੰਮ੍ਰਿਤਸਰ ਦੇ ਨਿਵਾਸੀ ਨੇ, ਸਮਾਜ ਸੇਵੀ ਨੇ ਬੰਟੀ ਵੀਰ ਜੀ। ਅਕਸਰ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਵੀ ਕਰਦੇ ਨੇ, ਅੱਜ ਆਪਣੇ ਘਰ ਦੀ ਗੱਲ ਕਰ ਰਹੇ ਨੇ ਅੰਮ੍ਰਿਤਸਰ ਸਾਹਿਬ ਦੀ। ਬੰਟੀ ਵੀਰ ਦਾ ਬਹੁਤ ਬਹੁਤ ਸਵਾਗਤ ਹੈ ਜੀ Central Punjab TV.
ਧੰਨਵਾਦ ਹੈ, ਧੰਨਵਾਦ ਹੈ ਜੀ ਗਰੇਵਾਲ ਸਾਹਿਬ ਤੁਹਾਡਾ, ਧੰਨਵਾਦ ਤੁਹਾਡੇ ਚੈਨਲ ਦਾ, ਜਿਹੜਾ ਇਹ ਬੜਾ ਜ਼ਰੂਰੀ ਮੁੱਦਾ ਅੰਮ੍ਰਿਤਸਰ ਦਾ ਜਿਹੜਾ ਤੁਸੀਂ ਅੱਜ ਚੁੱਕਣ ਆਏ ਹੋ। ਤੁਸੀਂ ਦੇਖੋ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਕਹਿ ਦਿੰਦੇ ਆ, ਪਵਿੱਤਰ ਨਗਰੀ ਹੈ ਗੁਰੂ ਦੀ, ਤੇ ਉਹਦੇ ਮੱਥੇ ਦੇ ਉੱਤੇ ਕਹਿ ਲਓ ਤੁਸੀਂ ਇਹ ਇੱਕ ਜਿਹੜਾ ਕਲੰਕ ਜਿਹਾ, ਨਜ਼ਰ ਵੱਟੂ ਜਿਹਾ ਲੱਗਾ ਵਾ ਕਿ ਇੰਨੇ ਬੁਰੇ ਹਾਲਾਤ ਨੇ ਕਿ ਗੰਦਗੀ, ਉੱਤੋਂ ਇੰਨੇ ਇੰਨੇ ਪੁਰਾਣਾ 2-2, 3-3 ਸਾਲ ਦਾ ਪਾਣੀ ਇਕੱਠਾ ਹੋਇਆ ਵਾ ਤੇ ਬਿਮਾਰੀਆਂ ਦੇ ਘਰ, ਜਿਹੜਾ ਬਿਮਾਰੀ ਦੀ ਜੜ੍ਹ ਹੈ, ਤੇ ਉਹਦਾ ਵੱਲ ਕਿਸੇ ਦਾ ਧਿਆਨ ਹੀ ਨਹੀਂ ਹੈ। ਤੁਸੀਂ ਦੇਖੋ ਕਿ ਆਪਾਂ ਜਿੱਥੇ ਖਲੋਤੇ ਹਾਂ, ਪੰਜ ਸਟੇਟ ਨੂੰ ਇਹ ਰਸਤਾ ਜੋੜਦਾ, ਹਿਮਾਚਲ, ਜੰਮੂ, ਇੱਧਰ ਰਾਜਸਥਾਨ, ਚੰਡੀਗੜ੍ਹ, ਹਰਿਆਣਾ, ਦਿੱਲੀ। ਤੁਸੀਂ ਦੱਸੋ ਹੋਰ ਇਸ ਤੋਂ ਇਲਾਵਾ ਮੈਂ ਕਿੰਨੀਆਂ ਸਟੇਟ ਗਿਣਾਵਾਂ? ਤੇ ਉੱਥੇ ਜਦੋਂ ਲੋਕ ਆਉਂਦੇ ਆ, ਸੈਂਟਰ ਦੇ ਕੈਬਨਿਟ ਮੰਤਰੀ, ਤੇ ਕੀ ਹਾਲਾਤ ਵੇਖਦੇ ਹੋਣਗੇ? ਮੈਂ ਹੈਰਾਨ ਆ ਕਿ ਕਿਸੇ ਦਾ ਧਿਆਨ ਹੀ ਨਹੀਂ ਪਿਆ। ਇਹ ਸਾਰੇ ਲੋਕ ਦੇਖੋ ਤੁਸੀਂ ਅਟਾਰੀ ਬਾਰਡਰ ਦੇ ਵੱਲੋਂ ਹੋ ਕੇ ਆਣ ਡੇ ਸ਼ਾਮ ਨੂੰ, ਤੇ ਸਾਰਿਆਂ ਦਾ ਹਾਲਾਤ ਪੈਂਦੇ, ਨਿਗਾਹ ਪੈਂਦੀ ਹੋਗੀ, ਕੀ ਵੇਖਦੇ ਹੋਣਗੇ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਗੁਰੂ ਦੀ ਨਗਰੀ ਹੈ, ਤੇ ਇਹਦੇ ਹਾਲਾਤ ਕੀ ਬਣੇ ਪਏ ਆ।
ਪਰ ਗੱਲ ਕਰੀਏ ਬੰਟੀ ਵੀਰ ਜੀ, ਜਿੱਥੇ ਕਿ ਲੋਕ ਸਾਡੀ ਸਿਫਤਾਂ ਕਰਦੇ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਇੱਥੇ ਆ ਕੇ ਵੀਡੀਓ ਬਣਾਉਂਦੇ ਨੇ, ਧਾਰਮਿਕ ਜਗ੍ਹਾ ਵੀ ਆ, ਹੋਰ ਵੀ ਬੜਾ ਕੁਛ ਇੱਥੇ ਵੇਖਣ ਵਾਸਤੇ ਆ, ਪਰ ਜਦੋਂ ਇੱਥੋਂ ਲੰਘਦੇ ਹੋਣਗੇ, ਇਹਦੀਆਂ ਵੀ ਨਾਲ ਫੋਟੋਆਂ ਬਣਾ ਕੇ ਲੈ ਕੇ ਜਾਂਦੇ ਹੋਣਗੇ ਤੇ ਕਿੰਨੀ ਕੁ ਸ਼ਰਮ ਆਉਂਦੀ ਹੋਊਗੀ ਸਾਨੂੰ ਅਤੇ ਕੀ ਕਹਿੰਦੇ ਹੋਣਗੇ ਵੀ ਅੰਮ੍ਰਿਤਸਰ ਸਾਹਿਬ ਦਾ ਇਹ ਵਿਕਾਸ ਹੋਇਆ ਵਾ, ਅੰਮ੍ਰਿਤਸਰ ਦੇ ਘਰ ਵੜਦਿਆਂ ਹੀ ਜਿਹੜਾ ਕਿ ਗੰਦਾ ਪਾਣੀ, ਗੋਡੇ ਗੋਡੇ ਪਾਣੀ ਖੜ੍ਹਾ ਵਾ, ਇੰਨਾ ਬੁਰਾ ਹਾਲ ਵੀ ਛੱਪੜ ਦਾ ਰੂਪ ਧਾਰਨ ਕਰ ਗਿਆ।
ਭਾਜੀ, ਹੁਣ ਤੇ ਵਿਕਾਸ ਵਾਲੀ ਗੱਲ ਹੀ ਛੱਡ ਦਿਓ, ਆਪਾਂ ਵਿਕਾਸ ਦੀ ਤੇ ਗੱਲ ਹੀ ਨਹੀਂ ਕਰਨ ਡੇ। ਅਸੀਂ ਕਹਿੰਦੇ ਜਿਹੜੀ ਚੀਜ਼ ਬਣੀ ਆ, ਉਹਨੂੰ ਮੇਨਟੇਨ ਹੀ ਕਰ ਲਈਏ। ਇਹ ਮੇਨਟੇਨੈਂਸ ਹੀ ਆ ਕਿ ਆਹ ਹਾਲਾਤ ਬਣੇ ਪਏ ਆ। ਤੁਸੀਂ ਦੇਖੋ ਕਿ ਟੋਲ ਪਲਾਜ਼ਾ ਜਿਹੜੇ ਆ ਕੱਟੇ ਜਾਂਦੇ ਆ, ਉਹਦੇ 'ਚ ਕਿਸੇ ਦੀ ਕੋਈ ਰਿਆਇਤ ਨਹੀਂ ਗੀ। ਟੋਲ ਪਲਾਜ਼ਾ ਦੀ ਫੀਸਾਂ ਕੱਟੀਆਂ ਜਾਂਦੀਆਂ ਤੇ ਇਹ ਜਿਹੜਾ ਮੇਨਟੇਨੈਂਸ ਹੈਗੀ ਆ, ਜਿਹੜਾ ਮੇਨਟੇਨ ਆ, ਇਹ ਕਿਹਨਾਂ ਕਰਨਾ? ਇਹ ਟੋਲ ਪਲਾਜ਼ਾ ਵਾਲੇ ਜਿਹੜੇ ਪੈਸੇ ਲੈਣ ਡੇ ਲੋਕਾਂ ਕੋਲ, ਉਹਨਾਂ ਨੇ ਕਰਕੇ ਦੇਣਾ। ਤੁਸੀਂ ਸੜਕ ਬਣਾਈ ਆ, ਜੇ ਪਾਣੀ ਇਕੱਠਾ ਵਾ ਤੇ ਐਡਾ ਕੋਈ ਵੱਡਾ ਕੰਮ ਨਹੀਂ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਕਿ ਹਲਕੇ ਦਾ ਕੋਈ ਐਮਐਲਏ ਆ, ਇੰਚਾਰਜ ਆ ਜਾਂ ਕੋਈ ਕੌਂਸਲਰ ਹੈ, ਉਹਦੀ ਡਿਊਟੀ ਲਾਓ ਪਹਿਲ ਦੇ ਆਧਾਰ ਦੇ ਉੱਤੇ, ਇਹ ਜਿਹੜਾ ਸਫਾਈ ਕਰਵਾਵੇ। ਬੜਾ ਹੀ ਬੁਰਾ ਹਾਲਾਤ ਹੈ। ਡੇਂਗੂ ਦਾ ਸੀਜ਼ਨ ਹੈ, ਅੰਮ੍ਰਿਤਸਰ ਦੇ ਵਿੱਚ ਡੇਂਗੂ ਦੇ ਦਿਨੋਂ ਦਿਨ ਕੇਸ ਵੱਧ ਰਹੇ ਆ। ਲੱਖਾਂ ਲੋਕੀ ਇਹਦੀ ਚਪੇਟ 'ਚ ਆ ਜਾਂਦੇ ਆ, ਹਜ਼ਾਰਾਂ ਲੋਕੀ ਇਹਦੀ ਚੀਜ਼ ਚਪੇਟ 'ਚ ਜਾਂਦੇ, ਕਈ ਜਾਨਾਂ ਚਲੀ ਜਾਂਦੀਆਂ। ਤੇ ਇਹ ਇੱਥੋਂ ਹੀ ਪਨਪਣਾ, ਹੋਰ ਕਿਹੜਾ ਡੇਂਗੂ ਦਾ ਮੱਛਰ ਆਸਮਾਨ 'ਚੋਂ ਡਿੱਗ ਜਾਣਾ? ਇਹ ਜਿਹੜਾ ਗੰਦ ਗੰਦਗੀ ਇਕੱਠੀ ਹੋਈ ਹੈ, ਇੱਥੋਂ ਹੀ ਮੱਛਰ ਪੈਦਾ ਹੁੰਦਾ ਤੇ ਗਾਂਹ ਤੁਰਦਾ।
ਪਰ ਗੱਲ ਕਰੀਏ ਬੰਟੀ ਵੀਰ ਜੀ, ਤੁਹਾਨੂੰ ਇਹਦੇ ਵੱਲ ਧਿਆਨ ਲੱਗ ਗਿਆ, ਤੁਸੀਂ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਹੋ, ਤੁਹਾਨੂੰ ਇਹਦੇ ਬਾਰੇ ਗੱਲ ਕਰਨ ਦਾ ਮੁੱਦਾ ਮਿਲ ਗਿਆ ਵੀ ਇਸ ਤੇ ਗੱਲਬਾਤ ਕਰੀਏ, ਕਿਉਂਕਿ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਇੱਥੋਂ ਲੰਘਦੇ ਹੋਣਗੇ ਕਿਤੇ, ਤੁਹਾਨੂੰ ਕਹਿੰਦੇ ਹੋਣਗੇ ਵੀ ਆਹ ਤੁਹਾਡੇ ਅੰਮ੍ਰਿਤਸਰ ਦਾ ਸਾਹਿਬ ਦਾ ਹਾਲ ਆ। ਪਰ ਮੈਨੂੰ ਇੱਥੋਂ ਲੀਡਰ ਲੰਘਦੇ ਨੇ, ਸੈਂਟਰ ਦੇ ਮੰਤਰੀ ਨੇ ਵੀ, ਪੰਜਾਬ ਦੇ ਮੰਤਰੀ ਨੇ, ਆਏ ਦਿਨ ਹੀ ਮੁੱਖ ਮੰਤਰੀ ਪੰਜਾਬ ਇੱਥੇ ਅੰਮ੍ਰਿਤਸਰ ਸਾਹਿਬ ਆਉਂਦੇ ਨੇ, ਠੀਕ ਆ, ਤੇ ਲਾਗੇ ਹੀ ਕਹਿੰਦੇ 100 ਮੀਟਰ ਤੇ ਐਮਐਲਏ ਸਾਹਿਬ ਦਾ ਘਰ ਆ, ਉਹਨਾਂ ਦਾ ਕਿਉਂ ਨਹੀਂ ਧਿਆਨ ਪਿਆ? ਮੈਨੂੰ ਦੱਸੋ, ਤੁਹਾਡਾ ਧਿਆਨ ਪੈ ਗਿਆ, ਤੁਸੀਂ ਵੋਟਾਂ ਪਾ ਕੇ ਸਰਕਾਰ ਬਣਾਈ ਆ, ਉਹਨਾਂ ਲੋਕਾਂ ਚੁਣਿਆ ਲੱਖਾਂ ਦੇ ਹਿਸਾਬ ਨਾਲ, ਪਰ ਕਿਉਂ ਨਹੀਂ ਉਹਨਾਂ ਨੇ ਚੁਣਿਆ ਤੁਹਾਨੂੰ? ਕਿਉਂ ਨਹੀਂ ਧਿਆਨ ਪਿਆ ਉਹਨਾਂ ਦਾ?
ਰਿਸ਼ਤੇਦਾਰ ਤੇ ਆਉਂਦੇ ਆ, ਅਲੱਗਾ ਗੱਲ ਹੈ। ਗੁਰੂ ਦੀ ਸੰਗਤ ਆਉਂਦੀ ਹੈ, ਸ਼ਰਧਾ ਦੇ ਨਾਲ ਸੰਗਤ ਮੱਥਾ ਟੇਕਣ ਆਉਂਦੀ ਹੈ ਬਾਹਰ ਦੇ ਸ਼ਹਿਰਾਂ ਚੋਂ, ਬਾਹਰ ਦੀਆਂ ਸਟੇਟਾਂ ਤੋਂ, ਤੇ ਉਹ ਕੀ ਹਾਲਾਤ ਅੰਮ੍ਰਿਤਸਰ ਦੀਆਂ ਵੇਖਣਗੀਆਂ? ਇਹ ਚੀਜ਼ ਦਾ ਦਰਦ ਹੈ। ਅਸੀਂ 3 ਸਾਲ ਨਹੀਂ ਬੋਲੇ। ਮੈਨੂੰ ਬੜੇ ਵੀਰਾਂ ਨੇ ਕਿਹਾ ਕਿ ਭਾਜੀ, ਫਲਾਣੀ ਜਗ੍ਹਾ ਮੁੱਦਾ ਵਾ, ਤੁਸੀਂ ਬੋਲੋ, ਫਲਾਣੀ ਜਗ੍ਹਾ ਮੁੱਦਾ ਵਾ, ਤੁਸੀਂ ਬੋਲੋ, ਸਰਕਾਰ ਨੂੰ ਦੱਸੋ, ਇਹ ਚੀਜ਼ ਵੱਲ ਧਿਆਨ ਕਰਾਓ। ਅਸੀਂ ਨਹੀਂ ਬੋਲੇ ਕਿਉਂਕਿ ਲੋਕਾਂ ਨੇ ਚਾਵਾਂ ਨਾਲ ਸਰਕਾਰ ਬਣਾਈ ਹੈ। ਸਰਕਾਰ ਨੂੰ ਟਾਈਮ ਚਾਹੀਦਾ ਹੁੰਦਾ ਵਾ ਪੈਰ ਪੱਕੇ ਕਰਨ ਨੂੰ, ਪਰ ਹੁਣ ਤੇ ਮੇਰੇ ਹਿਸਾਬ ਨਾਲ ਬੜਾ ਟਾਈਮ ਹੋ ਗਿਆ, 3 ਸਾਲ ਹੋ ਗਏ ਆ। ਆਹ ਜਿਹੜੇ ਨਿੱਕੇ ਨਿੱਕੇ ਕੰਮ ਹੈ, ਇਹਨਾਂ ਤੋਂ ਸ਼ੁਰੂਆਤ ਕਰਨ ਮੁੱਖ ਮੰਤਰੀ ਸਾਹਿਬ। ਵਧੀਆ ਕੰਮ ਕਰ ਰਹੇ ਨੇ, ਲੋਕਾਂ ਨੂੰ ਹਰ ਚੀਜ਼ ਦਾ ਜਿਹੜਾ ਚਾਨਣਾ ਪਾਉਂਦੇ ਨੇ, ਤੇ ਇਹ ਚੀਜ਼ਾਂ ਵੱਲ ਵੀ ਤੁਸੀਂ ਧਿਆਨ ਕਰੋ। ਮੈਨੂੰ ਲੱਗਦਾ ਉਹਨਾਂ ਤੱਕ ਇਹ ਗੱਲ ਪਹੁੰਚੀ ਹੋਈ ਨਹੀਂ, ਤੇ ਸਾਡੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਉਹਨਾਂ ਤੱਕ ਜ਼ਰੂਰ ਪਹੁੰਚੇਗੀ, ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਇਹਦਾ ਮਸਲਾ ਹੱਲ ਕਰਾਓ ਜੀ।
ਤੇ ਮੈਨੂੰ ਇਹ ਦੱਸੋ ਵੀ ਕਹਿੰਦੇ ਵੀ ਪੰਜਾਬ ਦਾ ਵਿਕਾਸ ਹੋ ਰਿਹਾ, ਪੰਜਾਬ ਵਿੱਚ ਡਿਵੈਲਪਮੈਂਟ ਹੋ ਰਹੀ ਆ, ਕੀ ਲੱਗਦਾ ਇਹ ਡਿਵੈਲਪਮੈਂਟ ਆ? ਸੋ ਕਿੰਨਾ ਕੁ ਵੱਡਾ ਕੰਮ ਹੈ ਇੱਥੇ ਜਿਹੜਾ ਪਾਣੀ ਕੱਢਣ ਦਾ, ਜਿਹੜਾ ਇੱਥੇ ਛੱਪੜ ਦਾ ਰੂਪ ਧਾਰਨ ਕਰ ਗਿਆ? ਕਹਿੰਦੇ ਪਿਛਲੇ 2 ਕੁ ਸਾਲ ਤੋਂ ਇਹ ਵਾਲਾ ਪਾਣੀ ਇਸ ਦਾ ਇਕੱਠਾ ਹੋਇਆ ਵਾ। ਕਿਉਂ ਨਹੀਂ ਸਰਕਾਰਾਂ ਧਿਆਨ ਦੇ ਰਹੀਆਂ? ਕਿਉਂ ਨਹੀਂ ਹਲਕੇ ਦੇ ਐਮਐਲਏ ਜਾਂ ਜਿਹੜੇ ਵਿਧਾਇਕ ਕਿਉਂ ਨਹੀਂ ਧਿਆਨ ਦੇ ਰਹੇ?
ਗਰੇਵਾਲ ਸਾਹਿਬ, ਡਿਵੈਲਪਮੈਂਟ ਦੀ ਅਸੀਂ ਹੁਣ ਗੱਲ ਕਰਨੀ ਛੱਡਤੀ ਆ। ਡਿਵੈਲਪਮੈਂਟ ਤੇ ਕੀ ਹੋਣੀ ਹੈ ਤੇ ਕੀ ਕਰਾਣੀ ਸਰਕਾਰਾਂ ਨੇ, ਇਹਦੀ ਤਾਂ ਗੱਲ ਇੱਕ ਮੁੱਦਾ ਹੀ ਅਲੱਗ, ਇਹਨੂੰ ਛੱਡ ਦਿਓ। ਪਰ ਮੈਂ ਤਾਂ ਇਹਨਾਂ ਵਾ ਜਿਹੜੇ ਛੋਟੇ ਛੋਟੇ ਕੰਮ ਹੈ, ਜਿਹੜੀਆਂ ਸੜਕਾਂ ਦੇ ਉੱਤੇ ਤੁਸੀਂ ਟੋਲ ਪਲਾਜ਼ਾ ਕੱਟ ਕੇ ਲੋਕਾਂ ਨੂੰ ਭੇਜਦੇ ਹੋ, ਤੇ ਸੜਕਾਂ ਦੀ ਮੇਨਟੇਨੈਂਸ ਵੀ ਦਿਓ ਲੋਕਾਂ ਨੂੰ। ਤੁਸੀਂ ਜਲੰਧਰੋਂ ਤੁਰੋ, ਦੋ ਟੋਲ ਰਾਹ 'ਚ ਪੈਂਦੇ ਆ। ਜੇ ਤੁਹਾਡੇ ਪੈਸੇ ਨਹੀਂ ਵੀ ਹੈਗੇ, ਜੇ ਤੁਹਾਡੇ ਕਾਰਡ 'ਚ ਪੈਸੇ ਨਹੀਂ ਹੈਗੇ, ਕੈਸ਼ ਦਿਓ। ਤੁਹਾਡੇ ਕੋਲ ਕੈਸ਼ ਨਹੀਂ ਹੈਗਾ ਤੇ ਗੱਡੀ ਸਾਈਡ 'ਤੇ ਲਾ ਦਿਓ, ਵਾਪਸ ਲੈ ਜਾਓ ਅੰਮ੍ਰਿਤਸਰ ਨੂੰ। ਜੇ ਆਪਣੇ ਕੰਮ ਨੂੰ ਨਹੀਂ ਜਾ ਸਕਦੇ, ਭਾਵੇਂ ਤੁਹਾਡੇ ਨਾਲ ਮਰੀਜ਼ ਹੈ, ਭਾਵੇਂ ਤੁਹਾਡੇ ਨਾਲ ਕੋਈ ਕੰਮ ਹੈ, ਵਾਪਸ ਲੈ ਜਾਓ। ਤੇ ਹਾਲਾਤ ਤੇ ਸੜਕਾਂ ਉਹ ਕੌਣ ਦੇਵੇਗਾ ਸਾਨੂੰ? ਜਿਹੜੀ ਸੁਵਿਧਾਵਾਂ ਵਾ ਉਹ ਕਿਹਨੇ ਦੇਣੀਆਂ? ਟੋਲ ਪਲਾਜ਼ਾ ਕਟਾਓ, ਪਰ ਸਾਡੇ ਕੋਲ ਸੁਵਿਧਾ ਨਾ ਮੰਗੋ। ਇਹ ਹਾਲਾਤ ਬਣ ਚੁੱਕੇ ਆ।
ਪਰ ਮੈਨੂੰ ਦੱਸੋ ਵੀ ਪਿਛਲੇ ਦਿਨ ਸਰਕਾਰ ਜਿਹੜੀ ਕਿ ਅਕਾਲੀ ਭਾਜਪਾ ਸਰਕਾਰ ਰਹੀ ਆ, ਉਸ ਟਾਈਮ ਜਿਹੜੇ ਕਿ ਉਪ ਮੁੱਖ ਮੰਤਰੀ ਸੀ ਜਿਹੜੇ ਸੁਖਬੀਰ ਸਿੰਘ ਬਾਦਲ, ਉਹਨਾਂ ਕੋਲੋਂ ਕਿਹਾ ਗਿਆ ਸੀ ਵੀ ਸੜਕਾਂ 'ਤੇ ਭਾਵੇਂ ਬੰਬ ਸੁੱਟ ਦਿਓ, ਸੜਕਾਂ ਨਹੀਂ ਟੁੱਟਣਗੀਆਂ। ਕੀ ਲੱਗਦਾ ਉਹਨਾਂ ਦੀਆਂ ਜਿਹੜੀਆਂ ਉਸ ਟਾਈਮ ਦੀ ਜਿਹੜੀਆਂ ਸੜਕਾਂ ਬਣਾਈਆਂ ਹੋਈਆਂ ਹਜੇ ਤੱਕ ਹੈਗੀਆਂ ਨੇ, ਗਾਂਹ ਹਜੇ ਤੱਕ ਸੜਕਾਂ ਨਹੀਂ ਬਣਾਈਆਂ ਕਿਸੇ ਨੇ?
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੇ ਮੈਂ ਤੁਹਾਨੂੰ ਪਹਿਲੇ ਗੱਲ ਕੀਤੀ ਹੈ ਕਿ ਜਿਹੜੀਆਂ ਚੀਜ਼ਾਂ ਬਣ ਗਈਆਂ ਨਾ, ਉਹ ਤੇ ਬਣੀਆਂ, ਨਵੀਆਂ ਤੇ ਨਹੀਂ ਬਣਨ ਡਈਆਂ। ਚਲੋ ਬਣਨ ਡਈਆਂ ਵਾ, ਹੋਈਆਂ ਕਿਸੇ ਕਿਸੇ ਪਾਸੇ ਬਣਦੀਆਂ ਹੋਣਗੀਆਂ, ਪਰ ਸਾਡੇ ਸ਼ਹਿਰ 'ਚ ਤੇ ਕੋਈ ਖਾਸ ਨਹੀਂ ਬਣੀਆਂ। ਪਰ ਜਿਹੜੀਆਂ ਬਣੀਆਂ ਵਾ ਤੇ ਉਹਨੂੰ ਮੇਨਟੇਨੈਂਸ ਜਿਹੜੀ ਆ ਸਾਨੂੰ ਬੜੀ ਜ਼ਰੂਰੀ ਚਾਹੀਦੀ ਹੈ। ਕੋਲ ਹੀ ਗੋਲਡਨ ਗੇਟ ਹੈ, ਗੋਲਡਨ ਗੇਟ ਦੇ ਹਾਲਾਤ ਵੇਖ ਲਓ ਤੁਸੀਂ, ਇੰਨੀ ਇੰਨੀ ਬੂਟੀ ਜੰਮੀ ਹੈ, ਉਹਦੇ ਰੰਗ ਮੈਂ ਕਹਿੰਦਾ ਗੋਲਡਨ ਸੁਨਹਿਰੀ ਗੇਟ ਸੀ, ਤੇ ਹੁਣ ਤੇ ਮੇਰੇ ਹਿਸਾਬ ਨਾਲ ਉਹਨੂੰ ਕਾਲਾ ਗੇਟ ਕਹਿਣਾ ਸ਼ੁਰੂ ਕਰ ਦਈਏ। ਜਦੋਂ ਨਵਾਂ ਗੇਟ ਬਣਿਆ ਸੀ, ਲੋਕੀ ਦੂਰੋਂ ਦੂਰੋਂ ਆ ਕੇ ਤੇ ਫੋਟੋਆਂ ਖਿਚਾਉਂਦੇ ਸੀ ਕਿ ਗੋਲਡਨ ਗੇਟ ਅੰਮ੍ਰਿਤਸਰ ਦੇ ਵਿੱਚ ਬਣਿਆ। ਤੇ ਹੁਣ ਤੇ ਮੈਨੂੰ ਲੱਗਦਾ ਵਾ ਇਹ ਗੋਲਡਨ ਗੇਟ ਨੂੰ ਛੱਡ ਕੇ ਤੇ ਕਾਲਾ ਗੇਟ ਬਣ ਗਿਆ ਵਾ, ਜੋ ਹਾਲਾਤ ਬਣ ਗਏ ਗੇਟ ਦੇ।
ਪਰ ਮੈਨੂੰ ਦੱਸੋ ਵੀ ਗੋਲਡਨ ਗੇਟ, ਇਹ ਮੈਂ ਕਹਿ ਸਕਦਾ ਵੀ ਸਾਡੇ ਅੰਮ੍ਰਿਤਸਰ ਸਾਹਿਬ ਦੀ ਸ਼ਾਨ ਆ। ਜਦੋਂ ਬਣਿਆ ਸੀ ਗੋਲਡਨ ਗੇਟ, ਲੋਕਾਂ ਨੇ ਬਹੁਤ ਸਿਫਤ ਕੀਤੀ ਸੀ। ਪੰਜਾਬ ਦੇ ਲੋਕ ਬਾਹਰੋਂ ਆਉਂਦੇ ਸੀ ਤੇ ਇੱਥੇ ਆ ਕੇ ਸਿਫਤ ਕਰਦੇ ਸੀ ਵੀ ਤੁਹਾਡਾ ਗੋਲਡਨ ਗੇਟ ਬਣਿਆ। ਪਰ ਅੱਜ ਮੈਨੂੰ ਲੱਗਦਾ ਵੀ ਸਰਕਾਰ ਗਈ ਨੂੰ ਵੀ ਕਿੰਨਾ ਚਿਰ ਹੋ ਗਿਆ, 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਉਂ ਨਹੀਂ ਇਹਦਾ ਧਿਆਨ ਦਿੱਤਾ ਜਾ ਰਿਹਾ? ਅੱਜ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਗੋਲਡਨ ਗੇਟ ਬਣਾਇਆ ਸੀ ਉਸ ਵੇਲੇ, ਅੱਜ ਕਿਤੇ ਨਾ ਕਿਤੇ ਕਾਲਾ ਗੇਟ ਬਣ ਚੁੱਕਿਆ ਵਾ। ਕੀ ਕਹਿਣਾ ਚਾਹੋਗੇ ਤੇ?
ਦੇਖੋ ਜੀ, ਇਹ ਮੇਨਟੇਨੈਂਸ ਦੀ ਕੰਮ ਕਰਕੇ ਹੀ ਹੈ। ਕਿੰਨਾ ਕੁ ਵੱਡਾ ਕੰਮ ਹੈ ਸਰਕਾਰਾਂ ਵਾਸਤੇ ਕਿ ਉਹਨੂੰ ਸਫਾਈ ਕਰਵਾ ਕੇ ਪੇਂਟ ਪੂੰਟ ਕਰਾਉਣ ਦਾ ਕੋਈ ਐਡਾ ਲੰਬਾ ਕੰਮ ਤਾਂ ਨਹੀਂ। ਮੈਨੂੰ ਯਾਦ ਅੱਜ ਤੋਂ ਕੋਈ 2 ਸਾਲ ਪਹਿਲੇ ਦੀ ਗੱਲ ਹੋਣੀ ਮੇਰੇ ਖਿਆਲ 'ਚ, ਤੇ ਬਾਬੇ ਭੂਰੀ ਵਾਲੇ ਨੇ ਇਹਨਾਂ ਦੀ ਸੇਵਾ ਕਰਾਈ ਸੀ, ਤੇ ਉਹ ਸੇਵਾ ਬਾਬਿਆਂ ਨੇ ਕਰਾਈ ਨਾ, ਪਰ ਉਹਦੇ ਵੱਲ ਧਿਆਨ ਕਿਸੇ ਦਾ ਵੀ ਧਿਆਨ ਨਹੀਂ ਗਿਆ, ਕਿਸੇ ਚੀਜ਼ ਵੱਲ ਧਿਆਨ ਨਹੀਂ ਜਾਣ ਡਿਆ। ਜੇ ਕਿਤੇ ਜਨਤਾ ਨਾਲ ਲੁੱਟ ਹੋ ਰਹੀ ਹੈ, ਉਹਦਾ ਕੋਈ ਨਹੀਂ ਪੁੱਛਦਾ, ਵਾਲੀ ਵਾਰਸ ਕੋਈ ਨਹੀਂ। ਜੇ ਕਿਸੇ ਚੀਜ਼ ਦਾ ਕੋਈ ਨੁਕਸਾਨ ਹੋ ਰਿਹਾ, ਉਹਦਾ ਕੋਈ ਵਾਲੀ ਵਾਰਸ ਨਹੀਂ। ਲੋਕੀ ਚੀਕਾਂ ਮਾਰਨ ਡੇ, ਕੋਈ ਸੁਣਵਾਈ ਨਹੀਂ ਕਿਸੇ ਦੀ ਕਰਦਾ ਪਿਆ। ਕਿ ਜਾਈਏ ਤੇ ਜਾਈਏ ਕਿੱਥੇ ਪੰਜਾਬ 'ਚੋਂ? ਸਮਝ ਤੋਂ ਬਾਹਰ ਕੰਮ।
ਪਰ ਕੀ ਲੱਗਦਾ ਵੀ ਹੁਣ ਇਹ ਬਰਸਾਤਾਂ ਲੰਘ ਗਈਆਂ, ਸਾਉਣ ਦਾ ਮਹੀਨਾ ਲੰਘ ਗਿਆ ਵਾ, ਤੇ ਇੱਥੇ ਕਿਤੇ ਕਿਤੇ ਮੱਛਰ ਜਿਹੜਾ ਵੱਡੀ ਤਾਦਾਦ ਵਿੱਚ ਆ ਸਕਦਾ ਵਾ। ਇੱਥੇ ਅਸੀਂ ਦੇਖਿਆ ਸੀ ਵੀ ਡੇਂਗੂ ਮਲੇਰੀਆ ਜਿਹੜਾ ਕੀ ਫੈਲ ਸਕਦਾ ਵਾ। ਕੀ ਲੱਗਦਾ ਨਹੀਂ ਕਿਤੇ ਬਿਮਾਰੀ ਸੱਦਾ ਦੇ ਸਕਦਾ ਇਸ ਨੂੰ?
ਬਿਲਕੁਲ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਵਾ ਕਿ ਹੋਰ ਡੇਂਗੂ ਵਾਲਾ ਮੱਛਰ ਜਿਹੜਾ ਕਿਹੜਾ ਛੱਤ ਤੋਂ ਆਸਮਾਨ ਤੋਂ ਡਿੱਗਣਾ ਵਾ। ਇਹੀ ਜਿਹੜਾ ਕੰਮ ਹੈਗਾ ਵਾ, ਇਹੀ ਜਿਹੜਾ ਗੰਦ ਜਿਹੜਾ ਇਕੱਠਾ ਹੋ ਰਿਹਾ, ਇੱਥੋਂ ਹੀ ਡੇਂਗੂ ਦਾ ਮੱਛਰ ਬਣਦਾ ਵਾ ਔਰ ਇੱਥੋਂ ਹੀ ਡੇਂਗੂ ਜਿਹੜਾ ਵਾ ਸਾਰੇ ਸ਼ਹਿਰ 'ਚ ਡਿਸਟਰੀਬਿਊਟ ਹੋਣਾ, ਚਾਹੇ ਉਹ ਸ਼ਹਿਰੀ ਇਲਾਕੇ ਦੀ ਗੱਲ ਕਰ ਲਓ, ਚਾਹੇ ਪੇਂਡੂ ਇਲਾਕੇ ਦੀ।
ਤੇ ਕੀ ਅਪੀਲ ਕੀ ਕਰਨਾ ਚਾਹੋਗੇ ਸਰਕਾਰੀ ਅਦਾਰੇ ਨੂੰ, ਐਮਐਲਏ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਕੀ ਅਪੀਲ ਕਰਨਾ ਚਾਹੋਗੇ ਆਪਣੇ ਵੱਲੋਂ?
ਮੇਰੀ ਸਰਕਾਰ ਨੂੰ ਇੱਕੋ ਹੀ ਅਪੀਲ ਜੇ ਕਿ ਆਹ ਜਿਹੜੇ ਛੋਟੇ ਛੋਟੇ ਕੰਮ ਹੈ, ਜਿਹੜੇ ਗ੍ਰਹਿਣ ਬਣੇ ਆ ਜਾਂ ਕਹਿ ਲਓ ਜਿਹੜਾ ਨਜ਼ਰ ਵੱਟੂ ਸਾਡੇ ਸ਼ਹਿਰ ਦੇ ਮੱਥੇ ਤੇ ਲੱਗਾ, ਇਹਨਾਂ ਦਾ ਧਿਆਨ ਕਰੋ। ਗੋਲਡਨ ਗੇਟ ਹੋ ਗਿਆ, ਇਹ ਚਿੱਕੜ ਜਿਹੜਾ ਗੰਦ ਹੋ ਗਿਆ, ਜਿਹੜੀ ਇਹ ਝੀਲ ਬਣੀ ਪਈ ਹੈ, ਇਹ ਚੀਜ਼ਾਂ ਦਾ ਧਿਆਨ ਕਰੋ ਕਿ ਐਡੇ ਵੱਡੇ ਕੰਮ ਨਹੀਂ ਗੇ ਤੇ ਇਹਨੂੰ ਤੁਸੀਂ ਜ਼ਰੂਰ ਆਪਣੇ ਇੱਕ ਧਿਆਨ 'ਚ ਲਿਆ ਕੇ ਇਸ ਚੀਜ਼ ਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਸਹੀ ਕੀਤਾ ਜਾਵੇ।
ਪਰ ਗੱਲ ਕਰੀਏ ਅਨਿਲ ਜੀ, ਅਸੀਂ ਦੇਖਦੇ ਹਮੇਸ਼ਾ ਸਾਡਾ ਆਪਣੇ ਚਾਹੇ ਘਰ ਦੀ ਗੱਲ ਕਰੀਏ, ਸਾਡਾ ਘਰ ਦਾ ਗੇਟ ਜੇਕਰ ਉਹਨੂੰ ਜੰਗ ਲੱਗਦਾ ਹੋਵੇ, ਉਹ ਕਾਲਾ ਪੈਂਦਾ ਹੋਵੇ ਤੇ ਅਸੀਂ ਕਹਿੰਦੇ ਹਾਂ ਵੀ ਇਹਨੂੰ ਰੰਗ ਕਰ ਦਿਓ, ਗੇਟ ਖਰਾਬ ਹੋ ਰਿਹਾ ਵਾ। ਪਰ ਇਹ ਵੀ ਸਾਡਾ ਅੰਮ੍ਰਿਤਸਰ ਸਾਹਿਬ ਸਾਡਾ ਆਪਣਾ ਘਰ ਆ, ਕਿਉਂ ਨਹੀਂ ਸਰਕਾਰਾਂ ਧਿਆਨ ਦੇ ਰਹੀਆਂ, ਕਿਉਂ ਨਹੀਂ ਲੀਡਰ ਜਿਹੜੇ ਧਿਆਨ ਦੇ ਰਹੇ? ਕੀ ਲੱਗਦਾ ਵੀ ਅੰਮ੍ਰਿਤਸਰ ਸਿਫਤੀ ਸਾਹਿਬ ਦਾ ਘਰ ਆ, ਇੱਥੇ ਲੱਖਾਂ ਦੇ ਤਾਦਾਦ ਵਿੱਚ ਜਿਹੜੇ ਸ਼ਰਧਾਲੂ ਨੇ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ, ਖਾਸ ਕਰਕੇ ਸ਼ਨੀ ਐਤਵਾਰ ਆਉਂਦੇ ਨੇ, ਬਾਕੀ ਰੋਜ਼ ਆਉਂਦੇ ਨੇ, ਵਾਹਗਾ ਬਾਰਡਰ ਜਾਂਦੇ ਨੇ, ਜਿੱਥੇ ਚੰਗੀਆਂ ਚੀਜ਼ਾਂ ਦੀ ਫੋਟੋ ਖਿੱਚਦੇ ਹੋਣਗੇ, ਇਹਦੀਆਂ ਵੀ ਕਿਤੇ ਵੀਡੀਓ ਬਣਾ ਕੇ ਲੈ ਜਾਂਦੇ ਹੋਣਗੇ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖੋ ਕਿ ਅੱਜ ਕੱਲ੍ਹ ਹਰ ਇੱਕ ਚੀਜ਼ ਕੈਮਰੇ 'ਚ ਕੈਪਚਰ ਹੁੰਦੀ ਹੈ, ਹਰ ਚੀਜ਼ ਸੋਸ਼ਲ ਮੀਡੀਆ 'ਤੇ ਚੱਲਦੀ ਹੈ, ਸੋਸ਼ਲ ਮੀਡੀਆ ਦਾ ਟਾਈਮ ਹੈ ਤੇ ਇਹ ਚੀਜ਼ਾਂ ਵੀ ਜੇ ਸਾਡੇ ਸ਼ਹਿਰ ਦੀਆਂ ਵਧੀਆ ਚੀਜ਼ਾਂ ਜਾਂਦੀਆਂ ਹੋਣਗੀਆਂ ਤੇ ਇਹ ਜਿਹੜਾ ਗੰਦਗੀ ਹੈ, ਜਿਹੜੇ ਇੰਨਾ ਹਾਲਾਤ ਮਾੜੇ ਆ, ਇਹ ਵੀ ਜ਼ਰੂਰ ਜਾਂਦੇ ਹੋਣਗੇ, ਕਿਉਂ ਨਾ ਜਾਣਗੇ? ਤੇ ਸਾਨੂੰ ਇਹ ਚੀਜ਼ਾਂ ਦਾ, ਛੋਟੇ ਛੋਟੇ ਜਿਹੇ ਕੰਮ ਹੈ, ਕੋਈ ਵੱਡੇ ਕੰਮ ਨਹੀਂ, ਇਹਨੂੰ ਪਹਿਲ ਦੇ ਆਧਾਰ 'ਤੇ ਸਹੀ ਕਰਨਾ ਚਾਹੀਦਾ।
ਕੀ ਅਪੀਲ ਕੀ ਕਰਨਾ ਚਾਹੋਗੇ ਪੰਜਾਬ ਦੇ ਮੁੱਖ ਮੰਤਰੀ ਨੂੰ, ਹਲਕੇ ਦੇ ਐਮਐਲਏ ਜਾਂ ਮੰਤਰੀ ਸਾਹਿਬ ਨੂੰ? ਕੀ ਆਪਣੇ ਵੱਲੋਂ, ਅੰਮ੍ਰਿਤਸਰ ਤੁਸੀਂ ਨਿਵਾਸੀ, ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਕੀ ਬੇਨਤੀ ਕਰਨਾ ਚਾਹੋਗੇ?
ਇੱਕ ਅੰਮ੍ਰਿਤਸਰ ਸ਼ਹਿਰੀ ਹੋਣ ਦੇ ਨਾਤੇ ਮੇਰੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਛੋਟੇ ਛੋਟੇ ਕੰਮਾਂ ਵੱਲ ਤੁਸੀਂ ਆਪ ਧਿਆਨ ਕਰੋ। ਜੇ ਨਹੀਂ ਹੋ ਰਿਹਾ ਤੇ ਤੁਹਾਡੇ ਕੋਲ ਸਾਰੀ ਮਸ਼ੀਨਰੀ ਪਈ ਹੈ, ਵਰਕਰ ਪਏ ਆ, ਤੁਸੀਂ ਕਿਹੜਾ ਕੋਈ ਨਵੇਂ ਹਾਇਰ ਕਰਨੇ ਆ ਜਾਂ ਨਵੀਂ ਚੀਜ਼ ਬਣਾਉਣੀ ਹੈ, ਉਹਨੂੰ ਭੇਜ ਕੇ ਇਹ ਪਹਿਲ ਦੇ ਆਧਾਰ 'ਤੇ ਕੋਈ ਐਡਾ ਲੰਮਾ ਤੇ ਕੰਮ ਹੀ ਨਹੀਂਗਾ। ਆਹ ਮੇਰੇ ਹਿਸਾਬ ਨਾਲ ਫੁੱਟ ਫੁੱਟ ਕੁ ਦਾ ਪਾਣੀ ਹੈ ਤੇ ਇਹਨੂੰ ਜਿਹੜਾ ਕੱਢ ਕੇ ਥੱਲੇ ਜ਼ਮੀਨ ਸਾਫ਼ ਪੱਕੀ ਜ਼ਮੀਨ ਹੈ ਤੇ ਇੱਥੇ ਕੋਈ ਬੂਟੇ ਬਾਟੇ ਲਵਾਓ, ਲੋਕਾਂ ਨੂੰ ਹਰਿਆਲੀ ਵਾਲਾ ਵਿਖੇ, ਕੋਈ ਵਿਊ ਬਣੇ ਅੰਮ੍ਰਿਤਸਰ ਦਾ। ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦੇ ਪਿਆ ਆਈ ਹਾਰਟ ਅੰਮ੍ਰਿਤਸਰ, ਇਹੋ ਜਿਹੀ ਕੋਈ ਚੀਜ਼ ਲਵਾਓ। ਕੋਈ ਐਡਾ ਲੰਮਾ ਚੌੜਾ ਤੇ ਪ੍ਰੋਜੈਕਟ ਹੈ ਨਹੀਂ ਹੈ ਕੋਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਗੱਲਬਾਤ ਕੀਤੀ ਆ ਸਮਾਜ ਸੇਵੀ ਜਿਹੜੇ ਕਿ ਬੰਟੀ ਵੀਰ ਜੀ, ਅਕਸਰ ਪੰਜਾਬ ਦੇ ਸਮਾਜ ਦੇ ਮੁੱਦਿਆਂ ਦੀ ਗੱਲਬਾਤ ਕਰਦੇ ਨੇ, ਪਰ ਥੋੜ੍ਹੀ ਹੀ ਦੂਰ, ਕਹਿੰਦੇ 100 ਮੀਟਰ ਦੀ ਦੂਰੀ ਉੱਤੇ ਐਮਐਲਏ ਸਾਹਿਬ ਦਾ ਘਰ ਆ, ਉਹਨਾਂ ਦਾ ਧਿਆਨ ਕਿਉਂ ਨਹੀਂ ਪਿਆ? ਲੋਕ ਜਦੋਂ ਸੈਲਾਨੀ ਆਉਂਦੇ ਨੇ ਲੱਖਾਂ ਦੀ ਤਾਦਾਦ ਵਿੱਚ, ਅੰਮ੍ਰਿਤਸਰ ਸਾਹਿਬ ਸਿਫਤੀ ਦਾ ਘਰ ਕਿਹਾ ਜਾਂਦਾ, ਪਰ ਜਦੋਂ ਗ੍ਰਹਿਣ ਲੱਗਾ ਵਾ ਸਾਡੇ ਅੰਮ੍ਰਿਤਸਰ ਸਾਹਿਬ ਦੀ ਜਦੋਂ ਸ਼ੁਰੂਆਤ ਘਰ ਦੇ ਐਂਟਰ ਹੁੰਦਿਆਂ ਹੀ ਗੰਦਾ ਪਾਣੀ ਤੇ ਖਾਸ ਕਰਕੇ ਜਿਹੜਾ ਗੋਲਡਨ ਗੇਟ ਜਿਹੜਾ ਕਿ ਜੰਗ ਲੱਗ ਚੁੱਕਿਆ ਵਾ, ਅੱਜ ਕਾਲਾ ਗੇਟ ਪੈ ਗਿਆ ਵਾ। ਸਾਡੇ ਵੀ ਹਲਕੇ ਦੇ ਐਮਐਲਏ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਆ ਵੀ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਕਿ ਅੰਮ੍ਰਿਤਸਰ ਸਾਹਿਬ ਸਿਫਤੀ ਦਾ ਘਰ ਜਿਹੜਾ ਉਹ ਜਾਣਿਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।